ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਦਵਿੰਦਰ ਕੌਰ, ਸਪੈਸ਼ਲ ਐਜੂਕੇਟਰ, ਬਲਾਕ ਛੈਣਾ ਤੋਂ। ਅੱਜ ਸਿੱਖਿਆ ਵਿਭਾਗ ਦੇ ਜੋ ਸਾਨੂੰ ਦਿਸ਼ਾ ਨਿਰਦੇਸ਼ ਪ੍ਰਾਪਤ ਹੋਏ ਨੇਗੇ ਵੀ ਬੱਚਿਆਂ ਦੇ ਜਿਹੜੇ ਮਾਪਿਆਂ ਵੱਲੋਂ ਉਹਨਾਂ ਦੀ ਜਿਹੜੀ ਹੈਗੀ ਅਸੀਂ ਵਰਕਸ਼ਾਪ ਲਗਾਉਣੀ ਹੈ, ਤੇ ਅੱਜ ਅਸੀਂ ਅ, ਮੌੜਾ ਕਲਸਟਰ ਦੇ ਵਿੱਚ ਬੱਚੇ ਜਿਹੜੇ ਆਏ ਨੇਗੇ ਤੇ ਉਹਨਾਂ ਦੇ ਮਾਪੇ ਸਾਹਿਬਾਨ ਆਏ ਹੈ, ਮੈਂ ਉਹਨਾਂ ਦੀ ਤਹਿ ਦਿਲੋਂ ਧੰਨਵਾਦੀ ਹਾਂ ਜੋ ਇਸ ਵਰਕਸ਼ਾਪ ਦੇ ਵਿੱਚ ਪਹੁੰਚੇ ਨੇ। ਇਸ ਵਰਕਸ਼ਾਪ ਦਾ ਜਿਹੜਾ ਏਜੰਡਾ ਸੀ, ਜੋ ਬੱਚਿਆਂ ਨੂੰ ਅਸੀਂ ਸਹੂਲਤਾਂ ਦਿੰਦੇ ਹਾਂ ਸਮੱਗਰ ਸਿੱਖਿਆ ਅਭਿਆਨ ਦੇ ਤਹਿਤ, ਜਾਂ ਕੋਈ ਅਸੀਂ ਅਸੈਸਮੈਂਟ ਕੈਂਪ ਲਗਵਾਉਂਦੇ ਹਾਂ, ਡਿਸਟ੍ਰੀਬਿਊਸ਼ਨ ਕੈਂਪ ਲਗਵਾਏ ਜਾਂਦੇ ਹੈ, ਅ, ਪ੍ਰੀਖਿਆਵਾਂ ਦੇ ਵਿੱਚ ਜਿਹੜੇ ਪ੍ਰਬੰਧ ਕੀਤੇ ਜਾਂਦੇ ਆ, ਸਾਰਿਆਂ ਦੇ ਬਾਰੇ ਅਸੀਂ ਇਹਨਾਂ ਨੂੰ ਡਿਟੇਲ ਦੇ ਵਿੱਚ ਸਮਝਾਇਆ ਗਿਆ, ਜਾਣਕਾਰੀ ਦਿੱਤੀ ਹੈ। ਅ, ਜਾਂ ਅਸੀਂ ਜੋ ਮੇਨ ਸਾਡਾ ਪੱਖ ਸੀਗਾ U D I D card, ਉਹ ਅਸੀਂ ਕਿਵੇਂ ਬਣਾਉਣੇ ਹੈ, ਡਿਸੇਬਿਲਟੀ ਸਰਟੀਫਿਕੇਟ ਅਸੀਂ ਕਿਵੇਂ ਬਣਾਉਣੇ ਨੇਗੇ, ਤਾਂ ਪੈਨਸ਼ਨ ਅਸੀਂ ਕਿਵੇਂ ਲਗਵਾਉਣੀ ਹੈ, ਇਹਨੂੰ ਸਾਰਾ ਮਾਪਿਆਂ ਦੇ ਨਾਲ ਫੋਲੋ ਅਪ ਕੀਤਾ ਗਿਆ ਤਾਂ ਜੋ ਇਹਨਾਂ ਨੂੰ ਕੋਈ ਸਮੱਸਿਆ ਨਾ ਆਵੇ। ਤੇ ਬਾਕੀ ਜੋ ਸਾਡੇ ਬਲਾਕ ਛੈਣਾ ਦੀਆਂ ਪ੍ਰਾਪਤੀਆਂ ਨੇਗੀਆਂ, ਉਹ ਮੈਂ ਪਹਿਲਾਂ ਹੀ ਮਾਪਿਆਂ ਨੂੰ ਦੱਸ ਚੁੱਕੀ ਹੈਗੀ। ਅ, ਸਾਡੇ ਬੱਚੇ ਬਲਾਕ ਛੈਣਾ ਤੋਂ ਉੱਠ ਕੇ ਰਾਜ ਪੱਧਰੀ ਸਾਡੀਆਂ ਪ੍ਰਾਪਤੀਆਂ ਨੇਗੀਆਂ, ਚਾਹੇ ਖੇਡਾਂ ਦੀ ਪ੍ਰਾਪਤੀ ਹੋਵੇ, ਚਾਹੇ ਉਹ ਸਾਡੀ ਐਕਸਟਰਾ ਕਰਿਕੂਲਮ ਦੀ ਹੋਵੇ ਜਾਂ ਕੋਈ ਸੱਭਿਆਚਾਰਕ ਗਤੀਵਿਧੀਆਂ ਹੋਣ, ਤਾਂ ਪੂਰਾ ਬਲਾਕ ਛੈਣਾ ਦੇ ਵਿੱਚ ਸਾਡਾ ਮੌੜਾ ਕਲਸਟਰ ਹੈ, ਛੈਣਾ ਕਲਸਟਰ ਹੈ, ਚੀਮਾ ਹੈ, ਇਹ ਸਾਰੇ ਜਿਹੜੇ ਇਹਨਾਂ ਨੇ ਬਹੁਤ ਮੱਲਾਂ ਮਾਰੀਆਂ ਨੇ। ਤੇ ਮੈਂ ਪੂਰੇ ਡਿਪਾਰਟਮੈਂਟ ਦੀ ਤੇ ਬੱਚਿਆਂ ਨੂੰ ਤੇ ਉਹਨਾਂ ਦੇ ਮਾਪੇ ਸਾਹਿਬਾਨ ਨੂੰ ਵਧਾਈ ਦਿੰਦੀ ਹਾਂ। ਤੇ ਮੈਂ ਇੱਥੋਂ ਦੇ ਸਮੂਹ ਸਟਾਫ ਦੀ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਹੀ ਸ਼ਾਰਟ ਟਰਮ ਦੇ ਵਿੱਚ ਇਹ ਪ੍ਰੋਗਰਾਮ ਨੂੰ ਉਲੀਕਿਆ ਹੈਗਾ ਅ, ਤੇ ਬਹੁਤ ਹੀ ਸੋਹਣਾ ਪ੍ਰੋਗਰਾਮ ਉਹਨਾਂ ਨੇ ਨੇਪਰੇ ਚੜ੍ਹਾਇਆ ਹੈਗਾ। ਤੇ ਅਸੀਂ ਉਮੀਦ ਕਰਦੇ ਹਾਂ ਮੈਂ ਇਹਨਾਂ ਸਾਰੇ ਮਾਪੇ ਸਾਹਿਬਾਨ ਤੋਂ ਕਿ ਉਹ ਭਵਿੱਖ ਦੇ ਵਿੱਚ ਵੀ ਸਾਡੇ ਨਾਲ ਜੁੜੇ ਰਹਿਣਗੇ। ਤੇ ਸਾਡੇ ਉਗੋਕੇ ਤੋਂ ਵੀ ਸੋਸ਼ਲ ਵਰਕਰਸ ਆਏ ਨੇ, ਗੁਰਜੀਤ ਸਿੰਘ ਜੀ ਆਏ ਨੇਗੇ, ਅ, ਮੇਰੇ ਵੀਰ ਹੋਰ ਵੀ ਆਏ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਤੇਰਾਂ ਤੇਰਾਂ ਸੁਸਾਇਟੀ ਅ, ਵਿੱਕੀ ਵੀਰ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਤੇ ਉਹਨਾਂ ਨੂੰ ਅ, ਤਹਿ ਦਿਲੋਂ ਧੰਨਵਾਦ ਆ ਉਹਨਾਂ ਦਾ ਵੀ ਉਹ ਛੋਟੇ ਜਿਹੇ ਸੱਦੇ ਤੇ ਬੱਚਿਆਂ ਨੂੰ ਜੋ ਸਟੇਸ਼ਨਰੀ ਵੰਡੀ ਹੈਗੀ, ਤੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦੀ ਹਾਂ। ਤੇ ਸਾਰੇ ਮਾਪੇ ਸਾਹਿਬਾਨ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ। Thank you so much sir.
ਧੰਨਵਾਦ ਕਰਦੇ ਹਾਂ ਵਿੱਕੀ ਢਿੱਲੋਂ ਜੀ ਦਾ, ਗੁਰਤੇਜ ਸਿੰਘ ਜੀ ਦਾ ਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣਾਂ ਦਾ, ਜਿਨ੍ਹਾਂ ਨੇ ਅੱਜ ਦੇ ਸਾਡੇ ਇਸ ਪ੍ਰੋਗਰਾਮ ਵਿੱਚ ਆਪਣੀ ਹਾਜ਼ਰੀ ਭਰੀ ਆ, ਤੇ ਤੇਰਾਂ ਤੇਰਾਂ ਵੈਲਫੇਅਰ ਸੁਸਾਇਟੀ ਮੌੜ ਨਾਭਾ ਵਾਲਿਆਂ ਦਾ ਵੀ, ਇਹ ਵੀ ਸਾਡੇ ਬੱਚਿਆਂ ਲਈ ਬਹੁਤ ਵੱਡੇ ਪੱਧਰ 'ਤੇ ਆਪਦਾ ਯੋਗਦਾਨ ਪਾ ਰਹੇ ਨੇ। ਤੇ ਆਸ ਕਰਦੇ ਹਾਂ ਇਹ ਸਮਾਜ ਸੇਵੀ ਸੱਜਣ ਨੇ ਜਿਹੜੇ ਇਹਨਾਂ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਅਗਲੇ ਸਮੇਂ ਲਈ ਵੀ ਇਹ ਇਸੇ ਤਰ੍ਹਾਂ ਯੋਗਦਾਨ ਦਿੰਦੇ ਰਹਿਣਗੇ। ਅਸੀਂ ਬਹੁਤ ਇਸ ਗੱਲ 'ਤੇ ਖੁਸ਼ ਹਾਂ ਜੀ ਕਿ ਜਿਹੜੇ ਬੱਚੇ ਸਾਡੇ ਅਣਗੌਲੇ ਸਮਝੇ ਗਏ ਸੀ ਹੁਣ ਤੱਕ ਸਮਾਜ 'ਚ, ਜਿਹਨੂੰ ਅਸੀਂ ਸੀ ਡਬਲਯੂ ਐਸ ਐਨ ਬੱਚੇ ਕਹਿੰਦੇ ਹਾਂ ਜਾਂ ਦਿਵਿਆਂਗ ਬੱਚੇ ਨੇ, ਉਹਨਾਂ ਨੂੰ ਸਰਕਾਰ ਵੱਲੋਂ ਪਿਛਲੇ ਕੁਝ ਸਮੇਂ ਤੋਂ ਬਹੁਤ ਵਧੀਆ ਸਹੂਲਤਾਂ ਮਿਲ ਰਹੀਆਂ ਨੇ। ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਬੱਚਿਆਂ ਨੂੰ ਸਹੂਲਤਾਂ ਮਿਲ ਕੇ ਬੱਚੇ ਫਿਰ ਸਕੂਲ ਪੱਧਰ ਤੋਂ ਲੈ ਕੇ ਸਟੇਟ ਪੱਧਰ ਤੱਕ ਮੱਲਾਂ ਮਾਰਦੇ ਨੇ। ਸਾਡੇ ਕੋਲ ਇੱਕ ਬੱਚਾ ਕੋਮਲ ਆ, ਉਹ ਬੱਚਾ ਸਾਡਾ punjab 'ਚ ਰੇਸਾਂ ਦੇ ਵਿੱਚ ਜਾਂਦਾ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਆ ਵੀ ਇਹ ਬੱਚੇ ਜਿਹੜੇ ਹੁਣ ਤੱਕ ਅਣਗੌਲੇ ਸੀ, ਇਹ ਸਾਰੇ ਬੱਚੇ ਸਾਡੇ ਅੱਜ ਬਹੁਤ ਵੱਡੀਆਂ ਪ੍ਰਾਪਤੀਆਂ ਕਰ ਰਹੇ ਨੇ। ਤੇ ਅਸੀਂ ਧੰਨਵਾਦੀ ਹਾਂ ਸਾ- ਸਾਡੇ ਆਪਣੇ ਵਿਭਾਗ ਦੇ, ਸਾਡੇ ਅਧਿਕਾਰੀਆਂ ਦੇ, ਸਾਡੇ ਮੈਡਮ ਦਵਿੰਦਰ ਕੌਰ ਜੀ ਦੇ, ਜਿਹੜੇ ਆਪਣੀ ਪੂਰੀ ਮਿਹਨਤ ਦੇ ਨਾਲ ਇਹਨਾਂ ਬੱਚਿਆਂ ਨੂੰ ਹੋਰ ਹੱਲਾਸ਼ੇਰੀ ਦੇ ਕੇ ਅੱਗੇ ਲਿਜਾ ਰਹੇ ਨੇ। ਧੰਨਵਾਦ ਜੀ।